ਜੀ। ਔਰ ਇਹ ਸਾਡਾ ਵਾਅਦਾ ਹੈਗਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਔਰ ਉਹਦੇ ਵਾਸਤੇ ਇੱਕ ਬਹੁਤ ਹੀ ਜਿਹੜੀ ਵੈਲ ਪਲੈਨਡ, ਜਿਹੜੀ ਕੋਆਰਡੀਨੇਟਡ ਜਿਹੜੀ ਹੈਗਾ ਐਫਰਟ ਜਿਹੜਾ ਉਹ ਕੀਤਾ ਜਾ ਰਿਹਾ। ਮੇਰੇ ਜਿਹੜੇ ਕੁਲੀਗਸ ਆ, ਮਦਨ ਲਾਲ ਜੀ ਐਮਐਲਏ ਸਾਹਿਬ ਔਰ ਦਲਜੀਤ ਭੋਲਾ ਜੀ ਔਰ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸੀਪੀ ਸਾਹਿਬ ਔਰ ਸਾਡੇ ਐਸਐਸਪੀ, ਬਾਕੀ ਸਾਰੇ ਜ਼ਿਲ੍ਹੇ ਦੇ ਸਾਰੇ ਅਫਸਰ ਆ, ਅਸੀਂ ਬੈਠ ਕੇ ਸਟ੍ਰੈਟਜੀ ਬਣਾਈ ਆ। ਉਹਦੇ ਵਿੱਚ ਇੱਕ ਤਾਂ ਜਿੱਥੇ ਜਿੱਥੇ ਕੋਈ ਲੋੜ ਆ, ਜਿੱਥੇ ਕੋਈ ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਾ ਕਰਦੇ ਆ ਔਰ ਉਹਨਾਂ ਨੂੰ ਦਵਾਈ ਲੈਣ ਲਈ ਕਿਤੇ ਦੂਰ ਜਾਂਦਾ, ਉਹਦੇ ਵਾਸਤੇ ਅਸੀਂ ਇਲਾਜ ਦਾ ਜਿੱਥੇ ਵੀ ਉਹ ਕਹਿਣਗੇ ਐਡੀਸ਼ਨਲ ਜਿਹੜਾ ਹੈਗਾ, ਚਾਹੇ ਓਟ ਸੈਂਟਰ ਬਣਾਉਣਾ ਪਵੇ, ਡੀ ਐਡਿਕਸ਼ਨ। ਆਲਰੇਡੀ ਸਾਡੇ ਕੋਲੇ ਤਕਰੀਬਨ ਤਕਰੀਬਨ ਜਿਹੜੇ ਚਾਰ ਸੌ ਅੱਸੀ ਬੈੱਡ ਹੈਗੇ ਆ ਡੀ ਐਡਿਕਸ਼ਨ ਤੇ ਰੀਹੈਬ ਦੇ ਵਿੱਚ, ਤੇ ਤਕਰੀਬਨ ਪੰਜ ਸੌ ਸਾਢੇ ਪੰਜ ਸੌ ਬੈੱਡ ਅਸੀਂ ਨਵੇਂ ਐਡ ਕਰ ਰਹੇ ਹਾਂ ਜੀ, ਜਿਹਦੇ ਵਿੱਚ ਤੁਹਾਡੇ ਅਪਕਮਿੰਗ ਦੋ ਮੈਡੀਕਲ ਕਾਲਜ ਹੈਗੇ ਆ ਜੀ, ਗੁਰੂ ਅਮਰਦਾਸ, ਉਹ ਲੰਗਰ ਵੀ ਦੇਣਗੇ ਔਰ ਬੰਦਿਆਂ ਦਾ ਇਲਾਜ ਵੀ ਕਰਨਗੇ। ਸੀਐਮਸੀ ਵਾਲੇ ਪੰਜਾਹ ਡੈਡੀਕੇਟਡ ਬੈੱਡਸ ਹੋਰ ਦੇਣਗੇ, ਡੀਐਮਸੀ ਵਾਲੇ ਸੌ ਦੇਣਗੇ ਔਰ ਇੱਕ ਜੀਆਈਐਸ ਗਰੁੱਪ ਦਾ ਨਵਾਂ ਮੈਡੀਕਲ ਕਾਲਜ ਬਣ ਰਿਹਾ ਜੀ, ਉਹ ਦੋ ਸੌ ਬੈੱਡ ਦੇਣਗੇ। ਇਸੇ ਤਰ੍ਹਾਂ ਇੱਕ ਹੋਮਿਓਪੈਥੀ ਕਾਲਜ ਬੰਦ ਹੋਇਆ, ਸੌ ਬੈੱਡ ਦੇਣਗੇ। ਨਰਸਿੰਗ ਕਾਲਜਸ ਵਾਲੇ ਜਿਹੜੇ ਹੈਗੇ ਆ, ਇੱਕ ਸੌ ਨੱਬੇ ਬੈੱਡ ਉਹਨਾਂ ਨੇ ਪ੍ਰੋਮਿਸ ਕੀਤੇ ਆ। ਸੋ ਸਾਡੇ ਜਿਹੜੀ ਡੀ ਐਡਿਕਸ਼ਨ ਤੇ ਰੀਹੈਬ ਬੈੱਡਸ ਆ, ਉਹਦੀ ਕਪੈਸਿਟੀ ਦੁੱਗਣੀ ਕਰ ਰਹੇ ਹਾਂ ਅਸੀਂ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਿਪਟੀ ਕਮਿਸ਼ਨਰ ਇੰਡਸਟਰੀ ਨਾਲ ਟਾਈ ਅਪ ਕਰਕੇ ਵੀ ਉਹਨਾਂ ਨੂੰ ਕਿੰਨੇ ਬੰਦੇ ਚਾਹੀਦੇ ਆ, ਕਿਹੜਾ ਸਕਿੱਲ ਚਾਹੀਦਾ, de addiction, rehab, skill development ਇਹ ਇਕੱਠੇ ਹੋਣਗੇ ਸਾਰੇ ਜੀ। ਜਦੋਂ ਕੋਈ ਸਾਡੇ ਕੋਲੇ ਕੋਈ ਵੀ ਜਿਹੜਾ, ਜਿਸ ਤਰ੍ਹਾਂ ਸਾਡੀਆਂ ਜੇਲ੍ਹਾਂ ਦੇ ਵਿੱਚ ਬੰਦੇ ਪਹਿਲਾਂ ਭੇਜਦੇ ਸੀ ਅਸੀਂ, ਉਹ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਹੁਣ ਨਸ਼ਾ ਕਰਨ ਵਾਲੇ ਆ ਜਾਂ ਜਿਹੜੇ ਕੰਜ਼ੰਪਸ਼ਨ ਕੁਆਂਟੀਟੀ ਨਾਲ ਫੜੇ ਜਾਂਦੇ ਆ, ਫਸਟ ਟਾਈਮ ਅਫੈਂਡਰ ਹੈ, ਯੰਗ ਬੰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਜਿਹੜੇ ਡੀ ਐਡਿਕਸ਼ਨ ਜਾਂ ਟਰੀਟਮੈਂਟ ਸੈਂਟਰ ਆ ਉਹਨਾਂ ਦੇ ਵਿੱਚ ਭੇਜਾਂਗੇ। ਉੱਥੇ ਉਹਨਾਂ ਨੂੰ ਉਹਨਾਂ ਦਾ ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਉਂਦੇ ਹੌਲੀ ਹੌਲੀ ਗੋਲੀਆਂ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਔਰ ਗੌਰਮੈਂਟ ਦੀਆਂ ਸਕੀਮਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਲੋਨ ਜਿਹਦੇ 'ਚ ਸਬਸਿਡੀ ਵੀ ਹੋਵੇ। ਜਿਸ ਤਰ੍ਹਾਂ ਇਕੱਤੀ ਕੋਰਸ ਸਾਡੇ ਕੋਲੇ ਖੇਤੀਬਾੜੀ ਦੇ ਆ, ਹਾਈ ਵੈਲਿਊ ਕ੍ਰੌਪਸ ਦੇ। ਇਸੇ ਤਰ੍ਹਾਂ ਜਿਹੜੇ ਆਈਟੀਆਈ ਦੇ ਵਿੱਚ ਬਹੁਤ ਸਾਰੇ ਕੋਰਸਸ ਹੈਗੇ ਆ ਜਿਹੜੇ ਇੰਡਸਟਰੀ ਨਾਲ ਰਿਲੇਟਡ ਹੈ, ਕੰਪਿਊਟਰ ਜਿਹੜੇ ਮਾਡਰਨ ਏਜ ਹੈ, ਚਾਹੇ ਏਆਈ ਹੈ, ਕੰਪਿਊਟਰਸ ਹੈ, ਅਕਾਊਂਟਿੰਗ ਹੈ, ਇਹਦੇ ਨਾਲ ਰਿਲੇਟਡ ਸਨ ਫਾਊਂਡੇਸ਼ਨ ਨੇ ਜਿਹੜੇ ਕੋਰਸਸ ਸ਼ੁਰੂ ਕੀਤੇ ਆ। ਔਰ ਜੇ ਸਾਨੂੰ ਸਪੋਜ਼ ਖੰਨੇ ਜਾਂ ਜਗਰਾਵਾਂ ਦੇ ਵਿੱਚ ਲੋੜ ਪਈ ਆ, ਉੱਥੇ ਜਾ ਕੇ ਵੀ ਸਾਡੇ ਕੋਲੇ ਜਿਹੜੇ ਬੰਦੇ ਆ ਸਾਡੇ ਟ੍ਰੇਨਿੰਗ ਦੇਣ ਲਈ ਤਿਆਰ ਹੈ। ਤੇ ਇਹਦੇ ਨਾਲ ਨਾਲ ਇੱਕ ਜਿਹੜਾ ਹੈਗਾ ਉਹ ਅਨੋਨਿਮਸ ਜਿਹੜੇ ਹੈਗੇ ਆ ਤੁਹਾਡੇ Narcotic Anonymous and Alcoholic Anonymous, ਇੱਕ ਸਪੋਰਟ ਗਰੁੱਪ, ਜਿਹੜੇ ਬੰਦੇ ਨਸ਼ਾ ਕਰਦੇ ਸੀ, ਛੱਡ ਚੁੱਕੇ ਸੀ, ਜਾਂ ਜਿਹੜਾ ਯੂਥ ਦੇ want to work for change, ਉਹ ਵਾਲੇ ਯੂਥ ਦਾ ਇੱਕ ਗਰੁੱਪ ਹੈ। ਹਰ ਜਿੱਥੇ ਵੀ ਕੋਈ ਡੀ ਐਡਿਕਸ਼ਨ ਜਾਂ ਰੀਹੈਬ ਸੈਂਟਰ ਹੈ, ਉਹਦੇ ਨਾਲ ਇੱਕ ਸਪੋਰਟ ਗਰੁੱਪ ਹੋਏਗਾ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਜਾ ਰਹੀ ਹੈ, ਯੂਥ ਦੇ ਗਰੁੱਪਸ ਬਣਾਏ ਜਾ ਰਹੇ ਆ, ਤਾਂ ਕਿ ਜਿਹੜਾ ਪੂਰਾ ਪਿੰਡ ਹੈ ਜਾਂ ਮੁਹੱਲਾ ਹੈ ਉਹਨੂੰ ਨਸ਼ਾ ਮੁਕਤ ਕੀਤਾ ਜਾਵੇ। ਸੋ ਇੱਕ ਜਿਹੜੀ ਨਵੀਂ ਚੇਂਜ ਹੈ, ਪਹਿਲਾਂ ਕਿਤੇ ਨਾ ਕਿਤੇ ਜਿਹੜਾ ਨਸ਼ੇ ਦਾ ਕੰਮ ਚੱਲਦਾ ਸੀ ਉਹਨੂੰ ਸਿਆਸੀ ਪੁਸ਼ਤ ਪਨਾਹੀ ਸੀ, ਔਰ ਇਹ ਆਮ ਆਦਮੀ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ, bhagwant mann ਜੀ ਨੇ ਪੰਜਾਬ ਦੇ ਵਿੱਚੋਂ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਇਸ ਵੇਲੇ ਕੋਈ ਸਿਆਸੀ ਪੁਸ਼ਤ ਪਨਾਹੀ ਨਹੀਂ ਕਿਸੇ ਵਾਸਤੇ ਵੀ, ਕੋਈ ਹੋਵੇ, ਕਿਸੇ ਪਾਰਟੀ ਦਾ ਹੋਵੇ, ਵੱਡੇ ਤੋਂ ਵੱਡਾ ਅਫਸਰ ਹੋਵੇ, ਜਿਹੜਾ ਬੰਦਾ ਮਰਜ਼ੀ ਹੋਵੇ, ਜਿਹੜਾ ਨਸ਼ਿਆਂ ਦਾ ਕੰਮ ਕਰਦਾ ਉਹਨੂੰ ਬਖਸ਼ਿਆ ਨਹੀਂ ਜਾਏਗਾ। ਜਿਹੜਾ ਨਸ਼ਾ ਕਰਨ ਵਾਲਾ ਹੈ ਉਹਦੇ ਨਾਲ ਹਮਦਰਦੀ ਹੈ, ਉਹਦੀ ਮਾਂ ਭੈਣ ਨਾਲ ਹਮਦਰਦੀ ਹੈ, ਉਹਦੇ ਪਰਿਵਾਰ ਨਾਲ ਹਮਦਰਦੀ ਹੈ। ਉਹਨਾਂ ਨੂੰ ਨਸ਼ੇ ਛਡਾਵਾਂਗੇ, ਕੰਮ ਤੇ ਲਾਵਾਂਗੇ, ਕੰਮ ਸਿਖਾਵਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ ਔਰ ਪੁਲਿਸ ਕਰ ਰਹੀ ਹੈ, ਚਾਹੇ ਉਹਨਾਂ ਦੀ ਪਾਪ ਦੀ ਕਮਾਈ ਹੋਵੇ, ਕੁਝ ਵੀ ਹੋਵੇ। ਇਹ ਤੁਹਾਡੇ ਸਾਹਮਣੇ ਇੱਕ ਗੱਲ ਸਾਹਮਣੇ ਆਈ ਆ ਕਿ ਪਹਿਲਾਂ ਪਾਕਿਸਤਾਨ ਤੋਂ ਡਰੋਨ ਤੇ ਨਸ਼ਾ ਆਉਂਦਾ ਸੀ, ਹੁਣ ਨਸ਼ਾ ਤਾਂ ਆਉਂਦਾ ਪਰ ਕੋਈ ਚੱਕਣ ਨਹੀਂ ਜਾਂਦਾ, ਉਹਨਾਂ ਨੇ ਭੇਜਣਾ ਬੰਦ ਕਰਤਾ ਜੀ, ਕਿਉਂਕਿ ਜਿਹੜਾ ਚੱਕਣ ਜਾਂਦਾ ਉਹਦੇ ਗਿੱਟੇ ਸੇਕੇ ਜਾਂਦੇ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਕੋਈ ਮਤਲਬ ਇਹਦੇ 'ਚ ਕੋਈ ਰਿਆਇਤ ਨਹੀਂ ਹੈ। ਸੋ ਇਹ ਜਿਹੜੀ ਮਤਲਬ ਇਹਦੇ ਵਾਸਤੇ ਜਿਹੜੀ ਇੱਕ ਪੋਲੀਟੀਕਲ will, ਸਿਆਸੀ ਇੱਛਾ ਸ਼ਕਤੀ, ਨੀਤੀ, ਨੀਅਤ, ਆ ਜਿਹੜੀ ਸਾਰੀ ਨੀਤੀ ਦੀ ਮੈਂ ਗੱਲ ਕੀਤੀ ਹੈ ਵੀ ਚਾਹੇ ਅਸੀਂ ਨਵੇਂ ਡੀ ਐਡਿਕਸ਼ਨ ਰੀਹੈਬ ਸੈਂਟਰ ਬਣਾ ਰਹੇ, ਹਮਦਰਦੀ ਨਹੀਂ ਹੈ। ਸੋ ਇਹ ਪੱਕਾ ਨਿਸ਼ਚਾ ਕਰਕੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਔਰ ਸਾਡੇ ਬੱਚਿਆਂ ਦੇ ਬਾਹਰ ਜਾਣ ਦੇ ਰਸਤੇ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਇੰਗਲੈਂਡ ਜਾਂ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਹੋਵੇ, ਬਾਹਰ ਜਾਣ ਦੇ ਰਸਤੇ ਤਕਰੀਬਨ ਤਕਰੀਬਨ ਬੰਦ ਹੋ ਚੁੱਕੇ ਆ। ਔਰ ਬੜਾ ਦੁੱਖ ਹੋਇਆ ਜਦੋਂ ਸਾਡੇ ਬੱਚੇ ਹੱਥ ਕੜੀਆਂ 'ਚ, ਬੇੜੀਆਂ 'ਚ ਵਾਪਸ ਆ ਰਹੇ ਸੀਗੇ। ਅਸੀਂ ਨੌਜਵਾਨਾਂ ਨੂੰ ਇੱਥੇ ਹੀ ਟ੍ਰੇਨਿੰਗ ਦੇ ਕੇ, ਸਾਡੇ ਕੋਲੇ ਕਮੀ ਨਹੀਂ ਹੈ, ਲੁਧਿਆਣੇ 'ਚ ਇੰਡਸਟਰੀ ਬਹੁਤ ਹੈ, ਡੇਰਾਬੱਸੀ 'ਚ ਬਹੁਤ ਹੈ ਔਰ ਨਵੀਂ ਇੰਡਸਟਰੀ ਆ ਰਹੀ ਹੈ, ਵੱਡੀਆਂ ਵੱਡੀਆਂ ਕੰਪਨੀਆਂ ਆ ਰਹੀਆਂ। ਲੁਧਿਆਣੇ ਦੇ ਵਿੱਚ ਹੀ ਤੁਹਾਡਾ ਜਿਹੜਾ ਸਟੀਲ ਦਾ ਐਡਾ ਵੱਡਾ ਪਲਾਂਟ ਆ ਰਿਹਾ, ਮਤਲਬ ਲੱਖਾਂ ਜੌਬਸ, ਹਜ਼ਾਰਾਂ ਲੱਖਾਂ ਜੌਬਸ ਪੈਦਾ ਹੋ ਰਹੀਆਂ। ਅਸੀਂ ਬੱਚਿਆਂ ਨੂੰ ਉਹਦੇ ਹਾਣੀ ਬਣਾਉਣਾ ਹੈ। ਇਹ ਸਾਡਾ ਜਿਹੜਾ ਮੇਨ ਸਾਡਾ ਜਿਹੜਾ ਯੁੱਧ ਨਸ਼ੇ ਵਿਰੁੱਧ ਆ। ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ, ਸਾਰੇ ਜ਼ਿਲ੍ਹਿਆਂ ਵਿੱਚ ਜਾ ਰਿਹਾ, ਬੜਾ ਕਲੀਅਰ ਮੈਸੇਜ ਹੈ। ਤੇ ਦੂਜਾ ਸਾਡਾ ਹੈਗਾ ਕਿ ਜਿਹੜੇ ਸਾਡੀ ਕੰਪੇਨ ਹੈ, ਅੱਗੇ ਬਰਸਾਤਾਂ ਆ ਰਹੀਆਂ, ਬਾਰਿਸ਼ਾਂ ਸ਼ੁਰੂ ਹੋ ਗਈਆਂ ਤੇ ਉਹਦੇ ਨਾਲ ਕੀ ਹੁੰਦਾ ਕਿ dengue, malaria, chikungunya, diarrhoeal diseases, cholera, ਆਪਣੇ ਇਹ ਇਹ ਵਾਲੀਆਂ ਬਿਮਾਰੀਆਂ ਦੀ ਵੀ ਬਹੁਤ ਮਾਰ ਪੈਂਦੀ ਸੀ। ਪਿਛਲੀ ਵਾਰੀ ਇਹਦੇ 'ਚ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਆ, ਪੰਜਾਹ ਪਰਸੈਂਟ ਘਟੀਆਂ ਸੀ। ਇਸ ਵਾਰੀ ਅੱਸੀ ਪਰਸੈਂਟ ਦਾ ਟਾਰਗੇਟ ਹੈ ਕਿ ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟਸ ਹੈ, ਜਿੰਨੇ ਸਾਡੇ ਕੋਲੇ ਪੈਰਾਮੈਡਿਕਸ ਦੇ, ਚਾਹੇ ਫਿਜ਼ੀਓਥੈਰੇਪੀ ਦੇ ਹੋਣ, ਫਾਰਮੇਸੀ ਦੇ ਹੋਣ, ਨਰਸਿੰਗ ਹੋਣ, ਉਹਨਾਂ ਸਾਰਿਆਂ ਨੂੰ ਮਾਸਟਰ ਟ੍ਰੇਨਰ ਕਰਨਾ। ਔਰ ਜਿੰਨੇ ਸਾਡੇ ਆਂਗਨਵਾੜੀ ਟੀਚਰਸ ਹੈ, ਆਸ਼ਾ ਵਰਕਰਸ ਹੈ, ਔਰ ਜਿੰਨੇ ਵੀ ਚਾਹੇ ਆਪਣੇ ਰੂਰਲ ਡਿਵੈਲਪਮੈਂਟ ਦੇ ਜਿਹੜੇ ਗ੍ਰਾਮ ਸਹਾਇਕ ਹੈਗੇ ਆ ਜਾਂ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਫੀਲਡ ਵਰਕਰ ਆ ਸਾਰੇ ਕਿਸੇ ਵੀ ਮਹਿਕਮੇ ਦੇ, ਵਾਟਰ ਸਪਲਾਈ ਸੈਨੀਟੇਸ਼ਨ ਦੇ, ਉਹਨਾਂ ਨੂੰ ਉਹਨਾਂ ਨੂੰ ਬੇਸਿਕ ਟ੍ਰੇਨਿੰਗ ਦੇ ਕੇ ਕਿ ਲਾਰਵਾ ਕਿਹੋ ਜਿਹਾ ਹੁੰਦਾ, ਕਿੱਥੇ ਬਰੀਡ ਕਰਦਾ, ਉਹਨੂੰ ਟਾਰਗੇਟ ਕਰਨਾ, ਪਾਣੀ ਦੀ ਟੈਸਟਿੰਗ ਕਰਨਾ ਤਾਂ ਕਿ ਬਿਮਾਰੀ ਫੈਲਣ ਤੋਂ ਪਹਿਲਾਂ ਉਹਦੀ ਰੋਕਥਾਮ ਕੀਤੀ ਜਾ ਸਕੇ। ਤੇ ਦੂਜਾ ਹੈਗਾ vector and water borne diseases, ਇਹਦੇ ਵਾਸਤੇ ਵੀ ਜਿਹੜਾ ਹੈਗਾ ਮੈਂ ਜਿਹੜਾ ਅੱਜ ਕੰਪਰੀਹੈਂਸਿਵ ਰਿਵਿਊ ਕੀਤਾ ਉਹ ਡੀਸੀ ਸਾਹਿਬ ਰੈਗੂਲਰਲੀ ਕਰਨਗੇ। ਹੁਣ ਇਹ ਪਹਿਲੀ ਵਾਰੀ ਹੈ ਕਿ ਸਿਹਤ ਮਹਿਕਮਾ, ਐਜੂਕੇਸ਼ਨ ਦਾ ਮਹਿਕਮਾ, ਸਿਵਲ ਐਡਮਿਨਿਸਟ੍ਰੇਸ਼ਨ, ਪੁਲਿਸ ਮਹਿਕਮਾ ਮਿਲ ਕੇ ਇੱਕ ਕੋਆਰਡੀਨੇਟਡ ਐਫਰਟ ਕਰ ਰਹੇ ਆ ਤੇ ਨਸ਼ਿਆਂ ਨੂੰ ਕੰਟਰੋਲ ਕਰਨ ਲਈ ਵੀ, ਵੈਕਟਰ ਤੇ ਵਾਟਰ ਬੋਰਨ ਡਿਜ਼ੀਜ਼ ਲਈ ਵੀ ਤੇ ਲਾਈਫ ਸਟਾਈਲ ਡਿਸਆਰਡਰ ਵਾਸਤੇ ਵੀ। ਤੇ ਅਸੀਂ ਜਿਹੜੀਆਂ ਬਹੁਤ ਵਧੀਆ, ਜਿਵੇਂ ਸਾਡੇ ਇੱਕ ਲਿਵਰ ਦੀ ਇੰਸਟੀਚਿਊਟ ਬਣਾਈ ਅਸੀਂ ਚੰਡੀਗੜ੍ਹ 'ਚ, ਜਿਹੜੀ ਕਿ ਦੇਸ਼ ਦੀ ਵਨ ਆਫ ਦੀ ਦੋ ਦੇ ਵਿੱਚੋਂ ਇੱਕ ਹੈ ਜੀ ਉਹ, ਜਿਹੜੀ Punjab Institute of Liver and Biliary Sciences, ਜਿਹੜੇ ਪੰਜਾਬ ਦੇ ਵਿੱਚ ਲੋਕਾਂ ਦੇ ਚਾਹੇ ਗੁਰਦੇ ਫੇਲ ਹੁੰਦੇ ਆ ਜਾਂ ਲੋਕਾਂ ਦੇ ਲਿਵਰ ਫੇਲੀਅਰ ਹੁੰਦਾ ਜਾਂ ਗੋਡੇ ਫੇਲ ਹੋ ਰਹੇ ਆ, ਉਹਦੇ ਵਾਸਤੇ ਯੋਗਾ ਸ਼ੁਰੂ ਕੀਤਾ।
ਮਤਲਬ ਜਿਹੜੀਆਂ ਟੌਪ ਟੌਪ ਦੀਆਂ ਜਿਹੜੀਆਂ ਹੈਗੀਆਂ ਬਿਲਕੁਲ ਵਰਲਡ ਕਲਾਸ ਦੀਆਂ ਇੰਸਟੀਚਿਊਟਸ ਬਣਾ ਰਹੇ ਹਾਂ ਔਰ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਜਿੱਥੇ ਤਾਂ ਕਿ ਜਿਹੜਾ ਬਲੱਡ ਪ੍ਰੈਸ਼ਰ, ਸ਼ੂਗਰ ਦਾ ਇਲਾਜ ਹੋ ਜੇ ਤਾਂ ਹਾਰਟ ਹਾਰਟ ਅਟੈਕ ਵੀ ਘੱਟ ਹੋਣਗੇ, ਸਟ੍ਰੋਕ ਜਾਣੀ ਕਿ ਜਿਹੜਾ ਮਤਲਬ ਕਿ ਅਧਰੰਗ ਹੈ ਉਹ ਵੀ ਘੱਟ ਹੋਏਗਾ ਔਰ ਗੁਰਦੇ ਫੇਲ ਹੋਣੇ ਵੀ ਬੰਦ ਹੋ ਜਾਣਗੇ ਜਾਂ ਬਹੁਤ ਘੱਟ ਹੋ ਜਾਣਗੇ। ਸੋ ਇਸ ਤਰ੍ਹਾਂ ਕਰਕੇ ਕੁੱਲ ਮਿਲਾ ਕੇ ਜਿਹੜਾ ਹੈਗਾ prevention of disease, primary care, secondary care, tertiary care, plus ਜਿਹੜੀ ਕਮਿਊਨਿਟੀ ਪਾਰਟਿਸਪੇਸ਼ਨ, ਉਹਦੇ ਨਾਲ ਸਪੋਰਟ ਗਰੁੱਪ ਕ੍ਰੀਏਟ ਕਰਕੇ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਇਹਦੇ ਨਾਲ ਡੀਲ ਕਰ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਜ਼ਰੂਰ ਆਪਾਂ ਜਿਹੜਾ ਕਾਮਯਾਬ ਕਰਾਂਗੇ। ਔਰ ਮੀਡੀਆ ਦਾ ਵੀ ਬੜਾ ਪੋਜ਼ਿਟਿਵ ਔਰ ਸਪੋਰਟਿਵ ਰੋਲ ਹੈਗਾ। ਬਹੁਤ ਵਾਰੀ ਮੈਨੂੰ ਜਿਹੜੀ ਮੀਡੀਆ ਤੋਂ ਮੈਨੂੰ ਖਬਰ ਮਿਲੀ ਸੀ ਕਿ ਡੇਰਾ ਬੱਸੀ 'ਚ ਡਾਕਟਰਾਂ ਤੇ ਹਮਲਾ ਹੋ ਗਿਆ, ਉਹ ਦਰਅਸਲ ਦੋ ਪਾਰਟੀਆਂ ਦੀ ਲੜਾਈ ਹੋਈ ਸੀ, ਪਹਿਲਾਂ ਬਾਹਰ ਹੋਈ, ਫਿਰ ਹਸਪਤਾਲ 'ਚ ਹੋ ਗਈ, ਫਿਰ ਗੁਰਦਾਸਪੁਰ 'ਚ ਹੋਇਆ, ਫਿਰ ਬਲਾਚੌਰ 'ਚ ਹੋਇਆ। ਉਹ ਤਿੰਨੋਂ ਜਗ੍ਹਾ ਦੇ ਉੱਤੇ ਦੋਨੋਂ ਪਾਰਟੀਆਂ ਨੂੰ ਅਰੈਸਟ ਕਰ ਲਿਆ। ਜਿਹੜਾ ਓਰੀਜਨਲ ਸੀਗਾ, ਜਿਵੇਂ ਇੱਕ ਇੱਕ ਸਕੂਟਰ ਦੀ ਥੋੜ੍ਹਾ ਜਿਹਾ ਐਕਸੀਡੈਂਟ ਹੋ ਗਿਆ, ਲੜਾਈ ਹੋ ਗਈ, ਉਹ that is a bailable offence, ਪਰ ਹਸਪਤਾਲ 'ਚ ਆ ਕੇ ਦੋਨੋਂ ਪਾਰਟੀਆਂ ਨੇ ਲੜਾਈ ਕੀਤੀ, ਸ਼ੀਸ਼ੇ ਭੰਨ ਦਿੱਤੇ, that's a non bailable offence, very heavy fine ਔਰ ਛੇ ਮਹੀਨੇ ਛੇ ਮਹੀਨੇ ਤੱਕ ਜ਼ਮਾਨਤ ਨਹੀਂ ਹੋਣੀ ਉਹਨਾਂ ਦੀ। ਇਹ ਇੱਕ ਮਤਲਬ ਇਹ ਗੱਲ ਮੈਂ ਕਹਿਣਾ ਚਾਹੁੰਦਾ ਵੀ ਹਸਪਤਾਲ 'ਚ ਆਓ, ਤੁਹਾਡੀ ਮਰਹਮ ਪੱਟੀ ਕਰਾਂਗੇ, ਜੇ ਦਰਦ ਹੁੰਦਾ ਤਾਂ ਦਰਦ ਨਿਵਾਰਨ ਕਰਾਂਗੇ, ਜਿਹੜੀ ਵੀ ਤੁਹਾਨੂੰ ਠੀਕ ਹੈ, ਜੇ ਕੋਈ ਬੰਦਾ ਸਟ੍ਰੈਸ 'ਚ ਆ ਉਹਨੂੰ ਡੀ ਸਟ੍ਰੈਸ ਕਰਾਂਗੇ, ਉਹਦਾ ਇਲਾਜ ਕਰਾਂਗੇ, ਹਰ ਬਿਮਾਰੀ ਦਾ ਇਲਾਜ ਕਰਾਂਗੇ। ਬਟ ਕੋਈ ਵੀ ਬਦਤਮੀਜ਼ੀ ਹਸਪਤਾਲਾਂ ਵਿੱਚ, ਇੱਥੋਂ ਤੱਕ ਕਿ ਗਾਲੀ ਗਲੋਚ ਬਰਦਾਸ਼ਤ ਨਹੀਂ ਕੀਤਾ ਹੋਏਗਾ। ਭੰਨ ਤੋੜ ਤੇ ਡਾਕਟਰਾਂ ਤੇ ਹਮਲਾ ਜਾਂ ਮੈਡੀਕਲ ਸਟਾਫ ਤੇ ਹਮਲਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਬੜਾ ਕਲੀਅਰ ਮੈਸੇਜ ਹੈ ਜੀ। ਜੇ ਹਸਪਤਾਲ 'ਚ ਆਉਣਾ ਤਾਂ ਆਪਣਾ ਇਲਾਜ ਕਰਾਉਣ ਵਾਸਤੇ ਆਓ ਔਰ ਚੁੱਪਚਾਪ ਇਲਾਜ ਕਰਾ ਕੇ ਜਾਓ। Be respectful to the staff and staff will be very loving and affectionate, empathetic to you. ਜੇ ਸਾਡੇ ਕੋਲ ਵਿੱਚ ਕਮੀ ਹੋਏਗੀ, ਸਾਡੇ ਸਿਵਲ ਸਰਜਨ ਨੂੰ ਦੱਸੋ, ਡਿਪਟੀ ਕਮਿਸ਼ਨਰ ਨੂੰ ਦੱਸੋ ਤੇ ਇਹ ਉਹਦੇ ਵਾਸਤੇ ਰੈਮੀਡੀਅਲ ਮੈਯਰਸ ਲੈਣਗੇ। ਅਸੀਂ ਉਹਨਾਂ ਵਾਸਤੇ ਵੀ ਜਿਹੜੇ ਹੈਗੇ ਨਾ ਉਹਦੀ ਗ੍ਰੀਵੈਂਸਸ ਨੂੰ ਐਡਰੈਸ ਕਰਨ ਵਾਸਤੇ ਰਿਡਰੈਸਲ ਕਮੇਟੀ, ਜਿਹੜੀ ਗ੍ਰੀਵੈਂਸਸ ਰਿਡਰੈਸਲ ਮੈਕੈਨਿਜ਼ਮ ਹੈ ਸਾਡੇ ਕੋਲੇ, ਜੁਡੀਸ਼ੀਅਲ ਹੈ, ਹੋਰ ਬਹੁਤ ਕੁਝ ਹੈ ਤੁਹਾਡੇ ਕੋਲੇ, ਕੰਜ਼ਿਊਮਰ ਫੋਰਮ ਹੈ, ਲੇਕਿਨ ਕਿਸੇ ਕਿਸਮ ਦੀ ਕੋਈ ਬਦਤਮੀਜ਼ੀ ਨਹੀਂ ਟੋਲਰੇਟ ਹੋਏਗੀ। ਸੋ ਇਹ these are the clear messages. ਇਹ ਲੈ ਕੇ ਮੈਂ ਸਾਰੇ ਪੰਜਾਬ 'ਚ ਜੋ ਸਾਡੇ ਨੈਸ਼ਨਲ ਕਨਵੀਨਰ ਜੀ ਦਾ ਮੈਂਡੇਟ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਦਾ ਮੈਂਡੇਟ ਹੈ ਔਰ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਹੈ, ਉਹਦੇ ਵਾਸਤੇ ਜਿਹੜਾ ਮੇਰੀ ਇਹ ਵਿਜ਼ਿਟ ਹੈ ਇਹ ਮੈਂ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।